ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ manpreet_singh_khalsa, ਜੋ ਕਿ ਕੱਲ੍ਹ ਮੈਂ ਆਪਣਾ ਨਵਾਂ ਨਵਾਂ ਚੈਨਲ ਬਣਾਇਆ ਸੀਗਾ YouTube ਤੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਮੇਰੀ ਸਪੋਰਟ ਕਰਦੇ ਆ, ਅੱਗੇ ਵੀ ਕਰੀ ਜਾਇਓ। ਤੇ ਹੁਣ ਰੋਜ਼ ਸਵੇਰੇ ਸ਼ਾਮ ਵਲੌਗ ਆਇਆ ਕਰਨੇ ਆ, ਤੁਸੀਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਿਆ ਕਰਨਾ ਹੈ। ਤੇ ਅੱਜ ਮੈਂ ਤੁਹਾਨੂੰ ਆਪਣਾ ਪਿੰਡ ਦਿਖਾਉਣਾ। ਆਹ ਸਾਡੇ ਘਰ ਦੀ ਬੈਕ ਸਾਈਡ ਆ। ਤੇ ਹੁਣ ਆਪਾਂ ਗੁਰੂ ਘਰ ਦਿਖਾਉਣੇ ਤੁਹਾਨੂੰ। ਆਹ ਆਪਣਾ ਗੁਰੂ ਘਰ ਆ। ਤੇ ਬਾਕੀ ਦਾ ਵਲੌਗ ਹੁਣ ਮੈਂ ਤੁਹਾਨੂੰ ਸ਼ਾਮ ਨੂੰ ਪਾਉਂਗਾ। ਤੇ ਰੋਜ਼ ਹੁਣ ਡੇਲੀ ਆਇਆ ਕਰਨੇ ਆ, ਰੋਜ਼ ਤੁਸੀਂ ਵਲੌਗ ਇੰਜੋਏ ਕਰਿਆ ਕਰੋ। ਤੇ ਚਲੋ ਮਿਲਦੇ ਹਾਂ ਸ਼ਾਮ ਨੂੰ ਅਗਲੀ ਵਾਰੀ।